ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਖਬਰਾਂ ਇਹ ਨੇ ਕਿ ਕੈਪਟਨ ਅਮਰਿੰਦਰ ਸਿੰਘ ਕੱਲ ਰਾਤ ਦਿੱਲੀ ਗਏ ਨੇ, ਸੋ ਕੀ ਲੱਗਦਾ ਹੈ ਕਿ ਪੰਜਾਬ ਦੀ ਸਿਆਸਤ ਵਿੱਚ ਕੋਈ ਨਵਾਂ ਸਰਪ੍ਰਾਈਜ਼ ਦੇਣ ਵਾਲੇ ਨੇ ਕੈਪਟਨ ਅਮਰਿੰਦਰ ਸਿੰਘ? ਜ਼ਰੂਰ ਇਹ ਜਿਹੜੇ ਇਸ ਨੂੰ ਲੈ ਕੇ ਜਿਹੜੀਆਂ ਕੁਝ ਚਰਚਾਵਾਂ ਹੋ ਰਹੀਆਂ ਨੇ, ਇਸ ਉੱਪਰ ਵਿਸ਼ਲੇਸ਼ਣ ਔਰ ਤਾਜ਼ਾ ਜੋ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਨਾ।
ਦੇਖੋ, ਕੈਪਟਨ ਅਮਰਿੰਦਰ ਸਿੰਘ ਬਾਰੇ ਇਹ ਖਬਰ ਹੈ ਮੀਡੀਆ ਦੇ ਹਵਾਲੇ ਦੇ ਨਾਲ ਕਿ ਕੱਲ ਰਾਤ ਕੈਪਟਨ ਅਮਰਿੰਦਰ ਸਿੰਘ ਚਲੇ ਗਏ ਨੇ ਦਿੱਲੀ, ਔਰ ਕੈਪਟਨ ਅਮਰਿੰਦਰ ਸਿੰਘ ਦਾ ਅਚਾਨਕ ਦਿੱਲੀ ਚਲੇ ਜਾਣਾ ਉਹਨਾਂ ਦਿਨਾਂ 'ਚ ਜਦੋਂ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਦੀ ਨਾਰਾਜ਼ਗੀ ਬੀਜੇਪੀ ਦੇ ਪ੍ਰਤੀ ਖੁੱਲ੍ਹ ਕੇ ਬਾਹਰ ਆ ਰਹੀ ਹੈ। ਭਾਵੇਂ ਕੈਪਟਨ ਅਮਰਿੰਦਰ ਕਹਿ ਰਹੇ ਨੇ ਵੀ ਮੈਂ ਰਹੂੰਗਾ ਬੀਜੇਪੀ ਦੇ ਵਿੱਚ ਹੀ ਤੇ ਜੇ ਮੇਰੀ ਗੱਲ ਨਹੀਂ ਸੁਣੀ ਗਈ ਤੇ ਮੈਂ ਖੇਤੀਬਾੜੀ ਕਰ ਲੂੰ, ਕਿਤਾਬਾਂ ਲਿਖ ਲੂੰ, ਪਰ ਕੈਪਟਨ ਅਮਰਿੰਦਰ ਸਿੰਘ ਆਪਣੇ ਮੂੰਹੋਂ ਕਈ ਵਾਰ ਕਹਿ ਚੁੱਕੇ ਨੇ ਕਿ ਬੀਜੇਪੀ ਉਹਨਾਂ ਨੂੰ ਪੁੱਛਦੀ ਨਹੀਂ। ਸੋ ਇਹਦਾ ਮਤਲਬ ਹੈ ਕਿ ਬੀਜੇਪੀ ਜ਼ਿਆਦਾ ਤਵੱਜੋ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਦੇ ਰਹੀ। ਅਜਿਹੇ ਹਾਲਾਤਾਂ 'ਚ ਕੈਪਟਨ ਅਮਰਿੰਦਰ ਸਿੰਘ ਦਾ ਕੱਲ ਦਿੱਲੀ ਚਲੇ ਜਾਣਾ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦਾ ਹੈ ਵੀ ਕੀ ਬੀਜੇਪੀ ਦੀ ਹਾਈ ਕਮਾਂਡ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਲੀ ਸੱਦਿਆ? ਕੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਤਾਜ਼ੀ ਬਿਆਨਬਾਜ਼ੀ ਹੈ ਉਹਦੇ ਤੋਂ ਭਾਰਤੀ ਜਨਤਾ party ਦੀ ਕੇਂਦਰ ਦੀ ਲੀਡਰਸ਼ਿਪ ਅਸਹਿਜ ਹੈ? ਉਹਨਾਂ ਨੂੰ ਇੰਜ ਲੱਗਦਾ ਵੀ ਅਗਰ ਕੈਪਟਨ ਅਮਰਿੰਦਰ ਸਿੰਘ ਸੱਚਮੁੱਚ ਨਾਰਾਜ਼ ਹੋ ਗਏ ਤੇ ਜੇ ਕਿਤੇ ਕਾਂਗਰਸ 'ਚ ਚਲੇ ਗਏ, ਕਿਉਂਕਿ ਕੈਪਟਨ ਅਮਰਿੰਦਰ ਨੇ ਤਾਰੀਫ ਵੀ ਕੀਤੀ ਹੈ ਇੱਕ ਦੋ ਵਾਰ ਕਾਂਗਰਸ ਦੀ, ਤੇ ਇਹ ਵੀ ਕਿਹਾ ਕੈਪਟਨ ਅਮਰਿੰਦਰ ਨੇ ਕਿ ਮੈਂ ਕਾਂਗਰਸ ਛੱਡਣੀ ਨਹੀਂ ਸੀ ਅਗਰ ਉਹਨਾਂ ਨੇ ਇਸ ਤਰੀਕੇ ਦਾ ਵਾਤਾਵਰਣ ਨਾ ਬਣਾਇਆ ਹੁੰਦਾ। ਹੁਣ ਸਵਾਲ ਇੱਥੇ ਇਹ ਹੈ ਕਿ ਕੀ ਭਾਰਤੀ ਜਨਤਾ party ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸੱਦਿਆ ਜਾਂ ਕੈਪਟਨ ਅਮਰਿੰਦਰ ਸਿੰਘ ਆਪਣੇ ਕਿਸੇ ਨਿੱਜੀ ਰੁਝੇਵੇਂ 'ਚ ਗਏ ਨੇ, ਜਾਂ ਉਹ ਆਪਣੀ ਫਿਜ਼ੀਕਲ ਫਿਟਨੈਸ ਟੈਸਟ ਕਰ ਰਹੇ ਨੇ? ਉਹ ਕਈ ਇੰਟਰਵਿਊ 'ਚ ਕਹਿ ਰਹੇ ਨੇ ਕੈਪਟਨ ਅਮਰਿੰਦਰ ਕਿ ਪਹਿਲਾਂ ਮੇਰੀ ਸਿਹਤ ਨਹੀਂ ਸੀ ਠੀਕ, ਸ਼ਾਇਦ ਕੋਈ ਬੈਕਬੋਨ ਜਾਂ ਪਿੱਠ ਦੀ ਪ੍ਰੋਬਲਮ ਸੀ, ਤੇ ਕਹਿੰਦੇ ਹੁਣ ਮੇਰਾ ਇਲਾਜ ਹੋ ਗਿਆ ਤੇ ਮੈਂ ਮੋਗੇ ਤੱਕ ਗੇੜਾ ਕੱਢ ਕੇ ਦੇਖ ਲਿਆ, ਮੇਰਾ ਸਰੀਰ ਫਿੱਟ ਹੈ। ਕੀ ਇਹ ਤਾਂ ਨਹੀਂ ਵੀ ਕੈਪਟਨ ਅਮਰਿੰਦਰ ਕਹਿੰਦੇ ਹੁਣ ਵੀ ਮੈਂ ਆਪਣੀ ਫਿਟਨੈਸ ਚੈੱਕ ਕਰਾਂ, ਚਲੋ ਦਿੱਲੀ ਦਾ ਗੇੜਾ ਕੱਢ ਆਈਏ? ਸੋ ਕੀ ਕੈਪਟਨ ਅਮਰਿੰਦਰ ਦਿੱਲੀ ਬਿਨਾਂ ਕਿਸੇ ਕੰਮ ਤੋਂ ਗਏ ਨੇ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਮਿਲਣ ਗਏ ਨੇ? ਕੀ ਅਮਿਤ ਸ਼ਾਹ ਉਹਨਾਂ ਨੂੰ ਮਿਲਣ ਗਏ ਨੇ, ਪ੍ਰਧਾਨ ਮੰਤਰੀ ਨੂੰ ਮਿਲਣ ਗਏ ਨੇ, ਜਾਂ ਉਹ ਕਾਂਗਰਸ ਦੇ ਕਿਸੇ ਲੀਡਰ ਦੇ ਨਾਲ ਵੀ ਜਾਂ ਕਾਂਗਰਸ ਹਾਈ ਕਮਾਂਡ ਦੇ ਨਾਲ ਵੀ ਮੁਲਾਕਾਤ ਕਰਦੇ ਸਾਨੂੰ ਨਜ਼ਰ ਆ ਸਕਦੇ ਨੇ? ਇਹ ਸਾਰੇ ਵੱਡੇ ਸਵਾਲ ਨੇ ਜਿਹੜੇ ਕੈਪਟਨ ਅਮਰਿੰਦਰ ਦੇ ਨਾਲ-ਨਾਲ ਉਹਨਾਂ ਦਾ ਪਿੱਛਾ ਕਰ ਰਹੇ ਨੇ। ਹੁਣ ਅਗਰ ਤਾਂ ਬੀਜੇਪੀ ਨਾਲ ਕੈਪਟਨ ਅਮਰਿੰਦਰ ਦੀ ਮੁਲਾਕਾਤ ਹੁੰਦੀ ਹੈ, ਫਿਰ ਇਹ ਮੰਨਿਆ ਜਾਊਗਾ ਕਿ ਬੀਜੇਪੀ ਦੀ ਹਾਈ ਕਮਾਂਡ ਨੇ ਕੈਪਟਨ ਅਮਰਿੰਦਰ ਦੇ ਬਿਆਨਾਂ ਨੂੰ ਗੰਭੀਰਤਾ ਦੇ ਨਾਲ ਲਿਆ, ਕਿਉਂਕਿ ਪੰਜਾਬ 'ਚ ਜਦੋਂ ਹੀ ਕੈਪਟਨ ਅਮਰਿੰਦਰ ਨੇ ਸੰਕੇਤ ਦਿੱਤੇ ਕਿ ਥੋੜ੍ਹੇ ਜਿਹੇ ਉਹਨਾਂ ਨੇ ਕਿ ਕਾਂਗਰਸ ਦੇ ਵਿੱਚ ਜਿਹੜਾ ਆਸਾਨੀ ਨਾਲ ਲੀਡਰਸ਼ਿਪ ਨਾਲ ਗੱਲਬਾਤ ਹੋ ਜਾਂਦੀ ਸੀ, ਬੀਜੇਪੀ ਔਰ ਕਾਂਗਰਸ 'ਚ ਕੁਝ ਫਰਕ ਹੈ, ਤੇ ਸੁਖਜਿੰਦਰ ਰੰਧਾਵਾ ਵਰਗੇ ਕਈ ਲੀਡਰਾਂ ਨੇ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਦੇ ਹੱਕ 'ਚ ਬਿਆਨ ਛੱਡਣੇ ਸ਼ੁਰੂ ਕਰਤੇ, ਕਿਉਂਕਿ ਸਾਰੀ ਕਾਂਗਰਸ ਦੀ ਹਾਈ ਕਮਾਂਡ ਪਾਰਲੀਮੈਂਟ ਦੇ ਸੈਸ਼ਨ ਕਰਕੇ ਦਿੱਲੀ 'ਚ ਸੀ। ਕਿਤੇ ਨਾ ਕਿਤੇ ਸੰਕੇਤ ਲੀਡਰਾਂ ਨੂੰ ਇਹ ਮਿਲੇ ਹੋ ਸਕਦੇ ਨੇ, ਕਿਉਂਕਿ ਇਹ ਸਭ ਨੂੰ ਪਤਾ ਹੈ ਜਦੋਂ ਰਾਜੀਵ ਗਾਂਧੀ ਔਰ ਸੋਨੀਆ ਗਾਂਧੀ ਦਾ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਰਾਜੀਵ ਗਾਂਧੀ ਔਰ ਸੋਨੀਆ ਗਾਂਧੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਪਟਿਆਲੇ ਵਾਲੇ ਘਰ 'ਚ ਰੁਕੇ ਸੀ। ਰਾਜੀਵ ਗਾਂਧੀ ਔਰ ਕੈਪਟਨ ਅਮਰਿੰਦਰ ਸਿੰਘ ਬਹੁਤ ਚੰਗੇ ਦੋਸਤ ਸੀ, ਇਹ ਸਾਰਿਆਂ ਨੂੰ ਪਤਾ ਹੈ। ਸੋ ਹੋ ਸਕਦਾ ਹੈ ਕਿ ਅਗਰ ਕੈਪਟਨ ਅਮਰਿੰਦਰ ਦਾ ਸੱਚਮੁੱਚ ਬੀਜੇਪੀ ਤੋਂ ਦਿਲ ਭਰ ਗਿਆ ਹੋਵੇ, ਹੋ ਸਕਦਾ ਕਾਂਗਰਸ ਦੀ ਹਾਈ ਕਮਾਂਡ ਨੇ ਨਾ ਕੋਈ ਚੁੱਪ ਚਪੀਤੇ ਕੋਈ ਸੁਨੇਹਾ ਲਾਇਆ ਹੋਵੇ ਕਿ ਆਓ ਚਾਹ ਦਾ ਕੱਪ ਪੀਂਦੇ ਆ। ਸੋ ਇਸ ਕਰਕੇ ਕੈਪਟਨ ਅਮਰਿੰਦਰ ਦੀ ਅੱਜ ਦੀ ਐਕਟੀਵਿਟੀ, ਉਹ ਕਿਹਨੂੰ ਮਿਲਦੇ ਨੇ, ਕਿੱਥੇ ਜਾਂਦੇ ਨੇ, ਤੇ ਜੇ ਉਹ ਅੱਜ ਨਹੀਂ ਮਿਲਦੇ, ਕਿਉਂਕਿ ਸਿਆਣੀ ਉਮਰ ਹੈ ਕੈਪਟਨ ਅਮਰਿੰਦਰ ਦੀ, 80 ਸਾਲ ਟੱਪ ਚੁੱਕੇ ਨੇ, ਹੋ ਸਕਦਾ ਕੱਲ ਰਾਤ ਆਏ ਹੋਣ ਤੇ ਅੱਜ ਸਾਰਾ ਦਿਨ ਆਰਾਮ ਕਰਕੇ ਤੇ ਫਿਰ ਕੱਲ ਕਿਸੇ ਨਾਲ ਮੁਲਾਕਾਤ ਕਰਨ। ਸੋ ਕੈਪਟਨ ਅਮਰਿੰਦਰ ਦੇ ਇਸ ਦੌਰੇ ਤੇ ਨਜ਼ਰ ਸਾਰਿਆਂ ਦੀ ਰਹੇਗੀ। ਹੁਣ ਕਿਉਂਕਿ ਅਫੀਸ਼ੀਅਲੀ ਇਹ ਨਹੀਂ ਦੱਸਿਆ ਗਿਆ ਕਿ ਕੈਪਟਨ ਅਮਰਿੰਦਰ ਕਿੱਥੇ ਜਾ ਰਹੇ ਨੇ, ਸੋ ਇਹ ਵੀ ਹੋ ਸਕਦਾ ਜਿਵੇਂ ਲੋਕਾਂ ਨੂੰ ਲੱਗਦਾ ਸੀ ਕਿ ਨਵਜੋਤ ਕੌਰ ਸਿੱਧੂ ਦਿੱਲੀ ਬੈਠੇ ਨੇ ਤੇ ਹਾਈ ਕਮਾਂਡ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦੇ ਰਹੇ, ਤੇ ਨਵਜੋਤ ਕੌਰ ਸਿੱਧੂ ਨੇ ਕਹਿਤਾ ਸੀ ਕਿ ਮੈਂ ਤਾਂ ਦਿੱਲੀ ਗਈ ਨਹੀਂ, ਔਰ ਉਹ ਗਏ ਵੀ ਨਹੀਂ। ਇਹ ਨਾ ਹੋਵੇ ਕਿ ਕੈਪਟਨ ਅਮਰਿੰਦਰ ਨੂੰ ਦਿੱਲੀ ਜਾਣ ਦੀਆਂ ਖਬਰਾਂ ਤਾਂ ਸਭ ਕੋਲੇ ਆ ਗਈਆਂ ਵੀ ਦਿੱਲੀ ਵਾਲੇ ਪਾਸੇ ਕੈਪਟਨ ਅਮਰਿੰਦਰ ਗਏ ਆ, ਕਿਤੇ ਉਹ ਭਲਵਾਨੀ ਗੇੜਾ ਕੱਢ ਕੇ ਅੰਬਾਲੇ ਤੋਂ ਮੁੜ ਆਏ ਹੋਣ ਰਾਤ ਨੂੰ, ਇਹ ਵੀ ਨਹੀਂ ਪਤਾ। ਸੋ ਅੱਜ ਹੋਰ ਕਲੈਰਿਟੀ ਉਹਦੇ ਤੇ ਆਏਗੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਐਕਟੀਵਿਟੀ ਹੈ ਜਿਹੜੀ, ਕਿ ਸੱਚਮੁੱਚ ਉਹ ਦਿੱਲੀ ਗਏ ਨੇ ਤੇ ਕਿਸ ਪਰਪਸ ਲਈ ਗਏ ਨੇ, ਸੋ ਉਹਦੇ ਤੇ ਅੱਜ ਕਲੈਰਿਟੀ ਆਏਗੀ।
ਡੱਲਾ ਜੀ, ਕੀ ਅੱਜ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਤੇ ਫੈਸਲਾ ਆ ਸਕਦਾ ਹੈ? ਜ਼ਰੂਰ ਇਸ ਉੱਪਰ ਵੀ ਅਪਡੇਟ ਔਰ ਵਿਸ਼ਲੇਸ਼ਣ ਸਾਂਝਾ ਕਰਿਓ।
ਕੱਲ ਵੀ ਅੰਮ੍ਰਿਤਪਾਲ ਸਿੰਘ ਦੀ ਪੇਸ਼ੀ ਹੋਈ। ਕੱਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਅੰਮ੍ਰਿਤਪਾਲ ਸਿੰਘ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਹੈ ਉਹਨਾਂ ਦੇ ਨਾਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਸਨੇ ਆਪਣਾ ਪੱਖ ਰੱਖਿਆ ਅੰਮ੍ਰਿਤਪਾਲ ਸਿੰਘ ਨੇ। ਔਰ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਦਾ ਇਹ ਦਾਅਵਾ ਸੀ ਕਿ ਅੰਮ੍ਰਿਤਪਾਲ ਸਿੰਘ ਆਪਣੇ ਹਲਕੇ ਦੇ ਵਿਕਾਸ ਕੰਮਾਂ ਦੀ ਗੱਲ ਕਰਨਾ ਚਾਹੁੰਦਾ ਹੈ, ਹੜ੍ਹਾਂ ਦੀ ਸਥਿਤੀ ਤੇ ਗੱਲ ਕਰਨਾ ਚਾਹੁੰਦਾ ਹੈ, ਐਮਪੀ ਲੈਡ ਜਿਹੜੇ ਫੰਡ ਨੇ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਹੈ ਔਰ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦਾ ਹੈ। ਇਸ ਤੋਂ ਇਲਾਵਾ ਉਹ ਕਿਸੇ ਵਿਸ਼ੇ ਤੇ ਨਹੀਂ ਬੋਲੇਗਾ। ਹਾਲਾਂਕਿ ਇਹ ਸਪੀਕਰ ਦਾ ਅਧਿਕਾਰ ਖੇਤਰ ਹੁੰਦਾ ਹੈ। ਅਗਰ ਅਦਾਲਤ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦੇ ਦਵੇ ਤਾਂ ਵੀ ਇਹ ਅਧਿਕਾਰ ਖੇਤਰ ਅੰਮ੍ਰਿਤਪਾਲ ਦਾ ਹੈ ਕਿ ਸਪੀਕਰ ਦਾ lok ਸਭਾ ਦੇ, ਕੀ ਉਹ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਦਾ ਮੌਕਾ ਦਿੰਦੇ ਨੇ ਜਾਂ ਨਹੀਂ ਦਿੰਦੇ। ਪਰ ਅਦਾਲਤ ਨੇ ਲਗਾਤਾਰ ਪੰਜਾਬ ਸਰਕਾਰ ਦਾ ਜਿਹੜਾ ਪੱਖ ਸੀ ਉਹਨੂੰ ਜਾਣਿਆ। ਪਹਿਲਾਂ ਗ੍ਰਹਿ ਸਕੱਤਰ ਦੇ ਜ਼ਰੀਏ ਪੰਜਾਬ ਸਰਕਾਰ ਨੇ ਇਹ ਗੱਲ ਦੱਸੀ ਕਿ ਅੰਮ੍ਰਿਤਪਾਲ ਸਿੰਘ ਅਸੀਂ ਨਹੀਂ ਚਾਹੁੰਦੇ ਕਿ ਉਹ ਉਸ ਨੂੰ ਪੈਰੋਲ ਦਿੱਤੀ ਜਾਵੇ, ਕਿਉਂਕਿ ਇਹ ਲਾਅ ਐਂਡ ਆਰਡਰ ਦੇ ਲਈ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਕੁਝ ਲੋਕਾਂ ਦੇ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸੰਗੀਨ ਇਲਜ਼ਾਮ ਲੱਗੇ ਔਰ ਅੰਮ੍ਰਿਤਪਾਲ ਸਿੰਘ ਬਾਰੇ ਇਹ ਕਿਹਾ ਗਿਆ ਕਿ ਉਹ ਜਿਹੜਾ ਇੱਕ ਹਰੀ ਨਾਂ ਦਾ ਵਿਅਕਤੀ ਸੀ, ਉਹਦੇ ਮਾਮਲੇ ਦੇ ਵਿੱਚ ਵੀ ਉਹ ਮੁਲਜ਼ਮ ਹੈ ਤੇ ਉਹ ਕਹਿੰਦੇ ਅਗਰ ਕੋਈ ਇਸ ਤਰੀਕੇ ਦੀ ਬਿਆਨਬਾਜ਼ੀ ਹੋਈ ਪੈਰੋਲ ਦਿੱਤੇ ਜਾਣ ਨਾਲ ਤੇ ਲਾਅ ਐਂਡ ਆਰਡਰ ਪੰਜਾਬ ਦਾ ਵਿਗੜ ਸਕਦਾ ਹੈ। ਅੰਮ੍ਰਿਤਪਾਲ ਸਿੰਘ ਦੀ ਧਿਰ ਨੇ ਫਿਰ ਚੈਲੰਜ ਕੀਤਾ ਹਾਈ ਕੋਰਟ ਦੇ ਵਿੱਚ, ਲਗਾਤਾਰ ਸੁਣਵਾਈ ਚੱਲ ਰਹੀ ਸੀ ਔਰ ਕੱਲ ਹਾਈ ਕੋਰਟ ਨੇ ਫੈਸਲਾ ਦਿੱਤਾ ਕਿ 17 ਤਰੀਕ ਨੂੰ ਫਿਰ ਸੁਣਵਾਈ ਕਰਾਂਗੇ। ਦੇਖੋ, 19 ਤਰੀਕ ਤੱਕ ਤਾਂ ਸੈਸ਼ਨ ਹੈ ਪਾਰਲੀਮੈਂਟ ਦਾ। ਅਗਰ ਅੱਜ 17 ਤਰੀਕ ਨੂੰ ਅਦਾਲਤ ਹਾਂ ਜਾਂ ਨਾ ਕਰ ਦਿੰਦੀ ਅੰਮ੍ਰਿਤਪਾਲ ਸਿੰਘ ਨੂੰ, ਅਗਰ ਤਾਂ ਪੈਰੋਲ ਦੇ ਦਿੰਦੀ ਅੱਜ ਅਦਾਲਤ, ਤੇ ਫਿਰ ਦਿਨ ਰਹਿ ਗਿਆ ਕੱਲ ਦਾ 18 ਤਰੀਕ ਦਾ, 19 ਨੂੰ ਤਾਂ ਸੈਸ਼ਨ ਖਤਮ ਹੈ। ਤੇ ਅਗਰ ਅੱਜ ਪੈਰੋਲ ਰੱਦ ਕਰ ਦਿੱਤੀ ਜਾਂਦੀ ਹੈ ਤੇ ਫਿਰ ਵੀ ਸੈਸ਼ਨ 'ਚ ਹਿੱਸਾ ਅੰਮ੍ਰਿਤਪਾਲ ਨਹੀਂ ਲੈ ਸਕੇਗਾ। ਅਗਰ ਮਨਜ਼ੂਰੀ ਵੀ ਦੇ ਦਿੱਤੀ ਗਈ ਤਾਂ ਵੀ ਅੰਮ੍ਰਿਤਪਾਲ ਸਿੰਘ, ਮੈਨੂੰ ਨਹੀਂ ਲੱਗਦਾ ਕਿ ਅਗਰ ਅੱਜ ਉਹਨੂੰ ਮਨਜ਼ੂਰੀ ਮਿਲ ਜਾਂਦੀ ਹੈ ਤੇ ਕੱਲ ਉਹਨੂੰ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਚੋਂ ਪਾਰਲੀਮੈਂਟ 'ਚ ਲਿਜਾਇਆ ਜਾਵੇਗਾ ਤੇ ਉਹਨੂੰ ਪਹਿਲੇ ਦਿਨ ਹੀ ਬੋਲਣ ਦਾ ਮੌਕਾ ਮਿਲੇਗਾ, ਇਹ ਨਹੀਂ ਸੰਭਵ ਲੱਗਦਾ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਅੱਜ ਦਾ ਦਿਨ ਅੰਮ੍ਰਿਤਪਾਲ ਸਿੰਘ ਦੇ ਲਈ ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲਦੀ ਹੈ ਜਾਂ ਨਹੀਂ ਮਿਲਦੀ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਦੀ ਸਿਆਸਤ ਨਾਲ ਜੁੜੀਆਂ ਕਈ ਖਬਰਾਂ ਔਰ ਤੁਸੀਂ ਜੋ ਸਮੀਕਰਨ ਕੁਝ ਬਣ ਰਹੇ ਨੇ ਇਸ ਦੇ ਉੱਪਰ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੀ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਔਰ ਤੁਸੀਂ Punjab Belt Channel ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਹੁੰਗਾਰਾ ਦੇ ਰਹੇ ਹੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ Punjab Belt Channel ਦੇ ਉੱਤੇ ਵੀ ਅਸੀਂ ਲਗਾਤਾਰ ਜਿਹੜੀਆਂ ਅਹਿਮ ਪੋਲੀਟੀਕਲ ਗਤੀਵਿਧੀਆਂ ਨੇ ਉਹਨਾਂ ਦਾ ਵਿਸ਼ਲੇਸ਼ਣ ਅਸੀਂ ਆਉਂਦੇ ਦਿਨਾਂ ਦੇ ਵਿੱਚ ਵੀ ਜਾਰੀ ਰੱਖਾਂਗੇ। ਸੋ ਬਹੁਤ ਬਹੁਤ ਧੰਨਵਾਦ।